ਕਲਯੁੱਗ ਵਿੱਚ ਸੱਭ ਤੋਂ ਵੱਡੀ ਭਗਤੀ ਹੈ ਕੀਰਤਨ ਭਗਤੀ। ਔਰ ਸਾਧ ਸੰਗਤ, ਜੇ ਕੋਈ ਧਿਆਨ ਲਾ ਕੇ ਇਹ ਭਗਤੀ ਕਰੇ ਤਾਂ ਪਾਤਸ਼ਾਹ ਨੇ ਕਿਹਾ, ਭਾਈ ਰੱਬ ਦੀ ਕੀਰਤੀ ਕਰਨੀ, ਉਹਦਾ ਸ਼ੁਕਰਾਨਾ ਕਰਨਾ ਸੱਭ ਤੋਂ ਵੱਡੀ ਭਗਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗ੍ਰਸਤੀ ਲੋਕਾਂ ਨੂੰ ਬਹੁਤ ਸੌਖਾ ਰਸਤਾ ਦੱਸਿਆ, ਕਿਉਂਕਿ ਆਪਾਂ ਗ੍ਰਸਤੀ ਲੋਕ ਬਹੁਤੀ ਭਗਤੀ ਬੰਦਗੀ ਨਹੀਂ ਕਰ ਸਕਦੇ। ਉਹਦਾ ਰੀਜ਼ਨ ਇਹ ਹੈ, ਗ੍ਰਸਤੀ ਬੰਦੇ ਨੂੰ ਸੰਸਾਰ ਦੀ, ਕਾਰੋਬਾਰ, ਪਰਿਵਾਰ ਦੀ, ਬੱਚਿਆਂ ਦੀ ਚਿੰਤਾ, ਮੋਹ, ਇਸ ਸੰਸਾਰ ਵਿੱਚ ਰਹਿੰਦਿਆਂ, ਪਰਿਵਾਰ ਵਿੱਚ ਰਹਿੰਦਿਆਂ ਬੰਦਾ ਮੋਹ ਤੋਂ ਮੁਕਤ ਨਹੀਂ ਹੋ ਸਕਦਾ। ਪਰ ਪਾਤਸ਼ਾਹ ਨੇ ਇਸ ਮੋਹ ਨੂੰ ਵੀ ਰੱਬ ਦਾ ਰਾਹ ਦੱਸਿਆ ਕਿ ਭਾਈ ਰਹੋ ਸੰਸਾਰ ਵਿੱਚ, ਪਰਿਵਾਰ ਵਿੱਚ, ਕਾਰੋਬਾਰ ਵਿੱਚ, ਬੱਚਿਆਂ ਦੇ ਮੋਹ ਪਿਆਰ ਵਿੱਚ, ਪਰ ਬਹੁਤ ਸੌਖੀ ਭਗਤੀ ਦੱਸ ਦਿੱਤੀ ਕਿ ਪਰਿਵਾਰ ਵਿੱਚ ਰਹਿੰਦਿਆਂ ਉਹਦਾ ਸ਼ੁਕਰਾਨਾ ਕਰੋ। ਸ਼ੁਕਰਾਨਾ ਕਰਨਾ ਇੱਕ ਉਹ ਭਗਤੀ ਹੈ ਜਿਹੜਾ ਸੰਸਾਰ, ਕਾਰੋਬਾਰ, ਪਰਿਵਾਰ ਵਿੱਚ ਰਹਿੰਦਿਆਂ ਬੰਦਾ ਆਪਣਾ ਜਨਮ ਸਫਲ ਕਰ ਲੈਂਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸੇ ਲਈ ਗ੍ਰਸਤ ਨੂੰ ਬਹੁਤ ਵੱਡੀ ਵਡਿਆਈ ਦਿੱਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਜਦੋਂ ਰੱਬ ਨਾਲ ਰਿਸ਼ਤੇ ਦੀ ਗੱਲ ਹੋਈ ਨਾ, ਉਦੋਂ ਪਤੀ ਤੇ ਪਤਨੀ ਦੀਆਂ ਬਾਤਾਂ ਪਾਈਆਂ ਗਈਆਂ। ਚਾਰ ਲਾਵਾਂ ਦਾ ਪਾਠ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ। ਫਿਰ ਪਤੀ ਪਰਮਾਤਮਾ ਤੇ ਜੀਵ ਆਤਮਾ ਦਾ ਮਿਲਾਪ ਕਿਵੇਂ ਹੁੰਦਾ ਹੈ, ਉਹਦੀ ਉਦਾਹਰਨ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪਤੀ ਤੇ ਪਤਨੀ ਦੇ ਜੀਵਨ ਚੋਂ। ਕਿਉਂਕਿ ਗ੍ਰਸਤ ਤੋਂ ਪਾਤਸ਼ਾਹ ਨੇ ਸਾਨੂੰ ਦੂਰ ਨਹੀਂ ਕੀਤਾ। ਸ੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਖੁਦ ਗ੍ਰਸਤੀ ਨਹੀਂ, ਪਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿਧਾਂਤ ਦੀ ਗੱਲ ਕਹੀ ਤਾਂ ਭਾਈ ਗੁਰਦਾਸ ਜੀ ਨੇ ਵੀ ਕਿਹਾ ਸੱਭ ਤੋਂ ਵੱਡਾ ਧਰਮ ਹੈ ਗ੍ਰਸਤ ਧਰਮ। ਔਰ ਇਸ ਰਿਸ਼ਤੇ ਨੂੰ ਧਰਮ ਦਾ ਨਾਮ ਦਿੱਤਾ ਗਿਆ, ਧਰਮ ਦਾ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਕਹਿੰਦੇ ਭਾਈ ਦੁਨੀਆ 'ਚ ਗਿਆਨ ਬਹੁਤ ਹੈ, ਬਹੁਤ ਤਰ੍ਹਾਂ ਦੀ ਨੌਲੇਜ ਹੈ, ਪਰ ਸਰਬ ਸ੍ਰੇਸ਼ਟ ਗਿਆਨ ਹੈ ਗੁਰੂ ਦਾ ਗਿਆਨ। ਧਿਆਨ ਲੋਕਾਂ ਕੋਲ ਬਹੁਤ ਹੈ, ਬਹੁਤ ਅਕਲਮੰਦ ਨੇ, ਬਹੁਤ ਸਮਝਦਾਰ ਨੇ, ਪਰ ਜਦੋਂ ਧਿਆਨ ਸ਼ਬਦ ਉੱਤੇ ਟਿਕਣ ਲੱਗ ਜਾਏ ਉਦੋਂ ਸੱਭ ਤੋਂ ਉੱਤਮ ਧਿਆਨ ਹੈ।
ਔਰ ਪਾਤਸ਼ਾਹ ਨੇ ਕਿਹਾ ਧਰਮ ਦੁਨੀਆ ਵਿੱਚ ਬਹੁਤ ਨੇ। ਭਾਈ ਗੁਰਦਾਸ ਜੀ ਕਹਿੰਦੇ ਭਾਈ ਸ੍ਰੇਸ਼ਟ ਧਰਮ ਹੈ ਗ੍ਰਿਹਸਤ ਧਰਮ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਿਹਸਤ ਪ੍ਰਧਾਨ ਹੈ। ਗ੍ਰਿਹਸਤ ਨੂੰ ਧਰਮ ਦਾ ਰੂਪ ਦਿੱਤਾ ਗਿਆ ਔਰ ਉਹ ਵੀ ਧਰਮ ਪ੍ਰਧਾਨ ਧਰਮ ਗ੍ਰਿਹਸਤ। ਹੁਣ ਧਰਮ ਕੀ ਹੈ ਇਹ ਆਪਾਂ ਸਮਝਣਾ, ਕਿਉਂਕਿ ਧਰਮ ਵਿੱਚ ਕੋਈ ਮਰਿਆਦਾ ਹੈ, ਧਰਮ ਵਿੱਚ ਕੁਝ ਨਿਯਮ ਹਨ ਜਿਹੜੇ ਪਾਲਣੇ ਪੈਂਦੇ ਨੇ। ਜਦੋਂ ਕੋਈ ਉਸ ਮਰਿਆਦਾ ਉਸ ਨਿਯਮ ਉੱਤੇ ਰਹਿੰਦਾ ਹੈ, ਫਿਰ ਉਹ ਧਰਮ ਕਮਾਉਣ ਵਿੱਚ ਸਫਲ ਹੁੰਦਾ ਹੈ। ਧਰਮ ਕਿਸੇ ਪਹਿਰਾਵੇ ਦਾ ਨਾਮ ਨਹੀਂ ਹੈ। ਕਿਸੇ ਵੀ ਧਰਮ ਦਾ ਪਹਿਰਾਵਾ ਬਾਹਰੋਂ ਪਹਿਨਿਆ ਜਾ ਸਕਦਾ, ਕੋਈ ਕਿਸੇ ਨੂੰ ਪਛਾਣ ਥੋੜ੍ਹੀ ਸਕਦਾ। ਮੁਸਲਮਾਨ ਬੰਦੇ ਪੱਗ ਬੰਨ੍ਹ ਲੈਣ, ਖਤਨਾ ਨਾ ਕਰਨ, ਤਾਂ ਉਹ ਦਾੜ੍ਹੀ ਤੋਂ ਐਂ ਲੱਗਦਾ ਵੀ ਸਰਦਾਰ ਨੇ। ਕੋਈ ਕੇਸ ਕਤਲ ਕਰਾ ਕੇ ਮੱਥੇ ਤੇ ਤਿਲਕ ਲਾ ਲੈ, ਵੇਖਣ ਨੂੰ ਹਿੰਦੂ ਲੱਗਦਾ ਹੈ। ਕਿਸੇ ਵੀ ਧਰਮ ਦਾ ਚਿੰਨ੍ਹ ਪਹਿਰਾਵਾ ਜਿਹੜਾ ਉਹ ਪਹਿਨਿਆ ਜਾ ਸਕਦਾ, ਪਰ ਪਹਿਰਾਵਾ ਧਰਮ ਨਹੀਂ ਹੈ। ਕਿਉਂਕਿ ਕੋਈ ਚੀਜ਼ ਚਿੰਨ੍ਹ ਪਹਿਰਾਵਾ ਉਹ ਤਾਂ ਬਾਹਰੋਂ ਮਿਲ ਜਾਂਦੇ ਨੇ, ਬਾਜ਼ਾਰ ਚੋਂ ਮਿਲ ਜਾਂਦੇ ਨੇ। ਔਰ ਸਾਧ ਸੰਗਤ ਇਸੇ ਲਈ ਪਾਤਸ਼ਾਹ ਨੇ ਗ੍ਰਿਹਸਤ ਨੂੰ ਧਰਮ ਨਾਲ ਜੋੜਿਆ। ਸ਼ਿੰਗਾਰ ਦਾ ਸਮਾਨ ਬਾਹਰੋਂ ਬਾਜ਼ਾਰ ਚੋਂ ਮਿਲ ਸਕਦਾ ਹੈ, ਉਹ ਤਾਂ ਮੁੱਲ ਬਾਜ਼ਾਰ ਚੋਂ ਵਿਕਦਾ ਹੈ। ਸੁਹਾਗਣ ਦਾ ਸ਼ਿੰਗਾਰ ਜਿਹੜਾ ਹੈ ਉਹ ਤਾਂ ਪੈਸੇ ਦੇ ਕੇ ਬਾਹਰੋਂ ਬਾਜ਼ਾਰ ਚੋਂ ਮਿਲ ਜਾਂਦਾ। ਬੱਚੀ ਵਾਸਤੇ ਕੋਈ ਚੂੜਾ ਖਰੀਦਣਾ ਹੈ, ਕੋਈ ਗਹਿਣੇ ਖਰੀਦਣੇ ਨੇ, ਕੋਈ ਲਹਿੰਗਾ ਖਰੀਦਣਾ ਹੈ, ਉਹ ਬਾਹਰੋਂ ਪਹਿਰਾਵਾ ਉਹਦਾ ਦੱਸਦਾ ਹੈ। ਸ਼ਿੰਗਾਰ ਬਾਹਰੋਂ ਖਰੀਦਿਆ ਜਾ ਸਕਦਾ ਹੈ, ਪਰ ਸਾਧ ਸੰਗਤ ਇਹ ਸੱਚ ਹੈ, ਕਿਰਦਾਰ ਨਹੀਂ ਬਾਹਰੋਂ ਮੁੱਲ ਖਰੀਦਿਆ ਜਾ ਸਕਦਾ। ਕਿਰਦਾਰ ਦਾ ਮੁੱਲ ਪੈਂਦਾ, ਸ਼ਿੰਗਾਰ ਦਾ ਕੋਈ ਮੁੱਲ ਨਹੀਂ, ਉਹ ਤਾਂ ਪੈਸਿਆਂ ਦਾ ਮਿਲ ਜਾਂਦਾ। ਜਦੋਂ ਦੁਨੀਆ ਵਿੱਚ ਸੋਭਾ ਹੁੰਦੀ ਹੈ, ਕਿਰਦਾਰ ਦੀ ਸੋਭਾ ਹੁੰਦੀ ਹੈ, ਸ਼ਿੰਗਾਰ ਦੀ ਨਹੀਂ। ਸ਼ਿੰਗਾਰ ਥੋੜ੍ਹੇ ਸਮੇਂ ਵਾਸਤੇ। ਇਸ ਤਰ੍ਹਾਂ ਧਰਮ ਦਾ ਪਹਿਰਾਵਾ ਬਾਹਰੋਂ ਖਰੀਦਿਆ ਜਾ ਸਕਦਾ ਹੈ, ਪਰ ਧਰਮ ਕੀ ਹੈ? ਉਹਦੇ ਵਿਚਲਾ ਨਿਯਮ, ਮਰਿਆਦਾ। ਆਓ ਆਪਾਂ ਇਸ ਚੀਜ਼ ਨੂੰ ਸਮਝੀਏ। ਇੱਕ ਵਾਰ ਸਾਰੀ ਸੰਗਤ ਮਨੋਵਿਰਤੀ ਇਕਾਗਰ ਕਰਕੇ ਸੁਰਤੀ ਦੀ ਸ਼ੁੱਧਤਾ ਤੇ ਰਸਨਾ ਦੀ ਪਵਿੱਤਰਤਾ ਲਈ ਹਾਜ਼ਰੀ ਲਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਦੋਂ ਪਾਤਸ਼ਾਹ ਨੇ ਧਰਮ ਦੀ ਵਿਆਖਿਆ ਕੀਤੀ, ਧਰਮ ਇਕੱਲਾ ਧਾਰਨ ਕਰਨ ਦਾ ਵਿਸ਼ਾ ਨਹੀਂ ਹੈ ਕਿ ਅਸੀਂ ਧਰਮ ਧਾਰਨ ਕਰ ਲਿਆ। ਧਰਮ ਕਹਿੰਦੇ ਨੇ ਨਿਯਮ ਨੂੰ, ਮਰਿਆਦਾ ਨੂੰ।
ਉਸ ਮਰਿਆਦਾ ਵਿੱਚੋਂ ਗੁਜ਼ਰਨ ਵਾਲੇ ਲੋਕ ਮੰਜ਼ਿਲ ਤੇ ਪਹੁੰਚਦੇ ਹਨ। ਇੱਕ ਨੁਕਤਾ ਧਿਆਨ ਵਿੱਚ ਰੱਖਿਓ, ਤੁਸੀਂ ਸੁਣਨ ਵਾਲੇ ਬੈਠੇ ਹੋ, ਸੁਚੇਤ ਹੋ ਕੇ ਸੁਣਿਓ। ਕੋਈ ਵੀ ਬੰਦਾ ਜਦੋਂ ਕਿਸੇ ਰਾਹ ਉੱਤੇ ਚੱਲ ਕੇ ਮੰਜ਼ਿਲ ਤੇ ਪਹੁੰਚਦਾ ਹੈ, ਮਾਰਗ ਉਹਨੂੰ ਮੰਜ਼ਿਲ ਉੱਤੇ ਪਹੁੰਚਾਉਂਦਾ ਹੈ, ਪਰ ਮਾਰਗ ਦੀ ਮਰਿਆਦਾ ਉਹਨੂੰ ਮੰਨਣੀ ਪੈਂਦੀ ਹੈ। ਜਿਹੜੇ ਲੋਕ ਮਾਰਗ ਦੀ ਮਰਿਆਦਾ ਫੋਲੋ ਨਹੀਂ ਕਰਦੇ, ਉਹ ਮੰਜ਼ਿਲ ਤੇ ਕਦੇ ਵੀ ਨਹੀਂ ਪਹੁੰਚਦੇ। ਮੰਜ਼ਿਲ ਤੇ ਪਹੁੰਚਣ ਵਾਸਤੇ ਮਾਰਗ ਦੀ ਮਰਿਆਦਾ ਸਿੱਖਣੀ ਬਹੁਤ ਜ਼ਰੂਰੀ ਹੈ। ਤੁਸੀਂ ਘਰਾਂ ਤੋਂ ਗੁਰਦੁਆਰੇ ਆਏ ਹੋ, ਹਰ ਇੱਕ ਬੰਦਾ ਕਿਸੇ ਨਾ ਕਿਸੇ ਸਾਧਨ ਤੇ ਆਇਆ ਹੈ, ਗੱਡੀ ਉੱਤੇ, ਆਪਣੀ ਕਾਰ ਉੱਤੇ, ਕੋਈ ਬਾਈਕ ਉੱਤੇ, ਭਾਵੇਂ ਕੋਈ ਪੈਦਲ ਹੀ ਚੱਲ ਕੇ ਆਉਂਦਾ, ਉਹਨੂੰ ਰਸਤੇ ਦੀ ਮਰਿਆਦਾ ਮੰਨਣੀ ਪੈਂਦੀ ਹੈ। ਕੋਈ ਇਸ ਤਰ੍ਹਾਂ ਬੰਦਾ ਕਹਿ ਸਕਦਾ ਮੇਰੇ ਕੋਲ 50 ਲੱਖ ਦੀ ਗੱਡੀ ਹੈ, ਮੈਂ ਰਸਤੇ ਦੇ ਗੱਭੇ ਚਲਾਉਣੀ ਹੈ, ਵਿਚਕਾਰ ਚਲਾਉਣੀ ਹੈ। ਮੇਰੇ ਕੋਲ 20-25 ਲੱਖ ਦੀ ਗੱਡੀ, ਮੈਂ ਆਪਣੀ ਮਰਜ਼ੀ ਨਾਲ ਚਲਾਵਾਂਗਾ। ਮਰਜ਼ੀ ਨਾਲ ਨਹੀਂ ਚਲਾ ਸਕਦਾ, ਮਰਿਆਦਾ ਨਾਲ ਚਲਾਉਣੀ ਪੈਂਦੀ ਹੈ। ਉਹਨੂੰ ਰਸਤੇ ਤੇ ਚੱਲਦਿਆਂ ਲੈਫਟ ਸਾਈਡ, ਖੱਬੇ ਹੱਥ, ਲੈਫਟ ਹੈਂਡ ਤੁਰਨਾ ਪੈਂਦਾ, ਚੱਲਣਾ ਪੈਂਦਾ, ਫਿਰ ਉਹ ਮੰਜ਼ਿਲ ਤੇ ਪਹੁੰਚਦਾ। ਆਪਣੀ ਮਰਜ਼ੀ ਕਰੇਗਾ ਰਸਤੇ ਤੇ, ਮੰਜ਼ਿਲ ਤੇ ਨਹੀਂ ਪਹੁੰਚੇਗਾ। ਜਿਹੜੇ ਲੋਕ ਡਰਾਈਵ ਕਰਦੇ ਆ ਰਸਤੇ ਦੀ ਮਰਿਆਦਾ ਨਹੀਂ ਮੰਨਦੇ, ਮਨ ਮਰਜ਼ੀ ਕਰਦੇ ਹਨ, ਨਾ ਉਹ ਖੁਦ ਮੰਜ਼ਿਲ ਤੇ ਪਹੁੰਚਦੇ ਹਨ, ਸਗੋਂ ਕਿਸੇ ਦੂਜਿਆਂ ਵਾਸਤੇ ਵੀ ਦੁੱਖ ਖੜਾ ਕਰਦੇ ਹਨ। ਇਸ ਤਰ੍ਹਾਂ ਪਾਤਸ਼ਾਹ ਨੇ ਕਿਹਾ, ਧਰਮ ਜਿਹੜਾ ਹੈ ਉਹ ਤੁਹਾਨੂੰ ਪਰਮਾਤਮਾ ਤੱਕ ਪਹੁੰਚਾਉਂਦਾ ਹੈ, ਪਹਿਰਾਵਾ ਤੁਹਾਨੂੰ ਪਰਮਾਤਮਾ ਤੱਕ ਲੈ ਕੇ ਜਾਂਦਾ ਹੈ, ਪਰ ਸ਼ਰਤ ਇੱਕ ਹੈ, ਉਹਦੇ ਵਿਚਲੀ ਮਰਿਆਦਾ ਮੰਨਣੀ ਪੈਂਦੀ ਹੈ, ਉਹਦੇ ਵਿਚਲਾ ਨਿਯਮ ਮੰਨਣਾ ਪੈਂਦਾ ਹੈ। ਉਹ ਨਿਯਮ, ਉਹ ਡਿਸਿਪਲਨ, ਉਹ ਮਰਿਆਦਾ ਹੀ ਤੁਹਾਨੂੰ ਪਰਮਾਤਮਾ ਤੱਕ ਲੈ ਕੇ ਜਾਏਗੀ। ਜੇ ਉਹ ਮਰਿਆਦਾ ਨਹੀਂ ਹੈ ਤਾਂ ਤੁਸੀਂ ਪਰਮਾਤਮਾ ਤੱਕ ਨਹੀਂ ਪਹੁੰਚ ਸਕਦੇ। ਮਹਾਰਾਜ ਮਰਿਆਦਾ ਕੀ ਹੈ? ਮਰਿਆਦਾ ਫਿਰ ਗੁਰੂ ਦੱਸਦਾ ਹੈ। ਜਦੋਂ ਰੱਬ ਤੱਕ ਪਹੁੰਚਣ ਦੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਹੀ, ਉਦੋਂ ਜਗਿਆਸੂ ਵਾਸਤੇ ਮਰਿਆਦਾ ਕੀ ਹੈ? ਕਹਿੰਦੇ ਤੂੰ ਉਹਦੇ ਘਰ ਵਿੱਚ ਵਸਣਾ ਚਾਹੁੰਦਾ ਹੈ, ਰੱਬ ਦੇ ਘਰ ਵਿੱਚ ਭਾਈ ਤੂੰ ਪ੍ਰਵਾਨ ਹੋਣਾ ਚਾਹੁੰਦਾ? ਹਾਂ ਮਹਾਰਾਜ ਦੱਸੋ। ਕਹਿਣ ਲੱਗੇ ਫਿਰ ਪਹਿਲੀ ਗੱਲ ਹੈ, ਉਹਦੀ ਆਗਿਆ ਮੰਨਣੀ ਪਏਗੀ। ਕੋਈ ਵੀ ਘਰ ਉਦੋਂ ਸੁਖੀ ਵਸਦਾ ਜਦੋਂ ਇੱਕ ਦੂਜੇ ਦੀ ਕੋਈ ਆਗਿਆ ਮੰਨਦੇ ਨੇ। ਜੇ ਆਪੋ ਆਪਣੇ ਰਾਹ ਹੋਣ ਤਾਂ ਘਰ ਵਸ ਹੀ ਨਹੀਂ ਸਕਦਾ, ਉਹਨੂੰ ਘਰ ਥੋੜ੍ਹੀ ਕਹਿੰਦੇ ਨੇ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਕਹਿੰਦੇ ਭਾਈ, ਜੇ ਕੋਈ ਗੁਰੂ ਦੇ ਗ੍ਰਹਿ, ਗੁਰੂ ਦੇ ਘਰ ਵਿੱਚ ਰਹਿਣਾ ਚਾਹੁੰਦਾ ਹੈ, ਪ੍ਰਵਾਨ ਹੋਣਾ ਚਾਹੁੰਦਾ ਹੈ, ਪਹਿਲੀ ਸ਼ਰਤ ਹੈ ਉਹ ਗੁਰੂ ਦੀ ਆਗਿਆ ਸਹਵੇ। ਕੱਲਾ ਸੁਣੇ ਨਾ, ਆਗਿਆ ਨੂੰ ਸੁਣ ਕੇ ਮੰਨੇ, ਕਮਾਉਣਾ ਸ਼ੁਰੂ ਕਰੇ, ਮੰਨਣਾ ਸ਼ੁਰੂ ਕਰੇ। ਅੱਛਾ, ਜੇ ਕੋਈ ਬੱਚਾ ਘਰ ਵਿੱਚ ਹਾਂਜੀ ਹਾਂਜੀ ਕਰੀ ਜਾਵੇ, ਕੰਮ ਕੋਈ ਵੀ ਨਾ ਕਰੇ, ਤਾਂ ਕਿੰਨੇ ਕੁ ਦਿਨ ਨਿਕਲਦੇ ਰੌਲਾ ਪੈ ਜਾਂਦਾ ਵੀ ਤੇ ਬਾਹਰੋਂ ਹੀ ਕਹਿੰਦਾ ਵੀ, ਮੰਨਦਾ ਤੇ ਹੈ ਹੀ ਨਹੀਂ। ਇਹਨੂੰ ਪਾਤਸ਼ਾਹ ਨੇ ਕਿਹਾ ਇਹ ਮਰਿਆਦਾ ਹੈ ਕਿ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਉਹ ਗੁਰੂ ਦੀ ਆਗਿਆ ਨੂੰ ਸੁਣ ਕੇ ਸਹਵੇ। ਅੱਛਾ, ਸੁਣਨਾ ਕੁਝ ਸੌਖਾ ਹੈ, ਸਹਿਣਾ ਬਹੁਤ ਔਖਾ ਹੈ। ਸਹਿ ਉਹ ਸਕਦਾ ਜਿਹਦੀ ਪੇਸ਼ੈਂਸ ਵਧੀ ਹੋਵੇ, ਜਿਹਦੇ ਅੰਦਰ ਸਹਿਣਸ਼ੀਲਤਾ ਹੋਵੇ, ਜਿਹਦੇ ਅੰਦਰ ਸਹਿਜ ਵੱਧ ਗਿਆ ਹੋਵੇ। ਔਰ ਸਾਧ ਸੰਗਤ, ਜਿੰਨੀ ਕਿਸੇ ਦੀ ਬਰਦਾਸ਼ਤ ਸ਼ਕਤੀ ਵੱਧਦੀ ਹੈ, ਸਹਿਣ ਸ਼ਕਤੀ ਵੱਧਦੀ ਹੈ, ਪੇਸ਼ੈਂਸ ਵੱਧਦੀ ਹੈ, ਉਨਾ ਹੀ ਉਹ ਉਚਾਈ ਵਿੱਚ ਜਾਂਦਾ ਹੈ। ਤੁਸੀਂ ਵੇਖੋਗੇ ਜਿਹੜੇ ਦਰਖਤ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਹੋਣਗੀਆਂ, ਉਹਦੀ ਪੇਸ਼ੈਂਸ ਵੀ ਬਹੁਤ ਵੱਡੀ ਹੋਵੇਗੀ। ਮੀਂਹ, ਝੱਖੜ, ਹਨੇਰੀ, ਹਵਾਵਾਂ ਚੱਲਦੀਆਂ ਰਹਿਣ, ਉਹ ਦਰਖਤ ਦਾ ਕੁਝ ਵਿਗੜਦਾ ਨਹੀਂ। ਕਿਉਂ ਬਈ? ਉਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਹਨ। ਉਸ ਦਰਖਤ ਦੀ ਜੜ੍ਹ ਡੂੰਘੀ ਹੋਣ ਦਾ ਇਹ ਸੰਕੇਤ ਹੈ ਕਿ ਉਹਦੀ ਪੇਸ਼ੈਂਸ ਵੱਧ ਹੈ, ਉਹਦੀ ਸਹਿਣਸ਼ੀਲਤਾ ਵੱਧ ਹੈ, ਉਹ ਤੇਜ਼ ਤੂਫਾਨ ਨੂੰ ਝੱਲ ਸਕਦਾ ਹੈ, ਤੇਜ਼ ਹਵਾਵਾਂ ਨੂੰ ਬਰਦਾਸ਼ਤ ਕਰ ਸਕਦਾ ਹੈ। ਜਿਸ ਦਰਖਤ ਦੀਆਂ ਜੜ੍ਹਾਂ ਡੂੰਘੀਆਂ ਨਹੀਂ, ਉਹ ਬਹੁਤੀ ਤੇਜ਼ ਹਵਾ ਝੱਲ ਹੀ ਨਹੀਂ ਸਕਦਾ। 2 ਦਿਨ ਮੀਂਹ ਪਵੇ, ਤੀਜੇ ਦਿਨ ਹਵਾ ਵਗੇ, ਦਰਖਤ ਟੁੱਟ ਜਾਂਦੇ ਨੇ। ਇਸ ਤਰ੍ਹਾਂ ਪਾਤਸ਼ਾਹ ਨੇ ਕਿਹਾ ਦੁਨਿਆਵੀ ਰਿਸ਼ਤੇ ਨੇ, ਇਹਦੇ ਅੰਦਰ ਜਦੋਂ ਕੋਈ ਮਰਿਆਦਾ ਵਿੱਚ ਚੱਲਦਾ, ਪੇਸ਼ੈਂਸ ਵੱਧਦੀ ਹੈ, ਤਾਂ ਜੜ੍ਹਾਂ ਰਿਸ਼ਤਿਆਂ ਦੀਆਂ ਇੰਨੀਆਂ ਡੂੰਘੀਆਂ ਹੋ ਜਾਂਦੀਆਂ ਨੇ, ਸੰਸਾਰ ਦੇ ਕਿਸੇ ਤਰ੍ਹਾਂ ਦੀ ਵੀ ਕੋਈ ਹਵਾ ਵਗੇ, ਉਹ ਰਿਸ਼ਤਾ ਅਟਲ ਰਹਿੰਦਾ, ਟਿਕਾਊ ਵਿੱਚ ਰਹਿੰਦਾ। ਸਿੱਖ ਤੇ ਗੁਰੂ ਦਾ ਰਿਸ਼ਤਾ ਉਦੋਂ ਰਹਿੰਦਾ ਜਦੋਂ ਪੇਸ਼ੈਂਸ ਵੱਧ ਜਾਏ, ਕਿਉਂਕਿ ਜ਼ਰੂਰੀ ਨਹੀਂ ਕਿ ਸਾਰੀਆਂ ਅਰਦਾਸਾਂ ਗੁਰੂ ਨੇ ਪੂਰੀਆਂ ਕਰਨੀਆਂ ਨੇ, ਇਹ ਤਾਂ ਗੁਰੂ ਦੀ ਮਰਜ਼ੀ ਹੈ। ਮੰਗਣ ਵਾਲੇ ਦੀ ਕੋਈ ਮਰਜ਼ੀ ਨਹੀਂ, ਦੇਣ ਵਾਲੇ ਦੀ ਆਪਣੀ ਮਰਜ਼ੀ ਹੈ, ਉਹਨੇ ਕੀ ਦੇਣਾ ਹੈ। ਮੰਗਤਾ ਕਦੇ ਵੀ ਚੂਜ਼ ਨਹੀਂ ਕਰ ਸਕਦਾ ਕਿ ਮੈਂ ਆਹ ਮੈਨੂੰ ਚਾਹੀਦਾ। ਬੈਗਰ ਜਿਹੜਾ ਭਿਖਾਰੀ ਹੈ, ਮੰਗਤਾ ਹੈ, ਉਹ ਚੂਜ਼ ਨਹੀਂ ਕਰ ਸਕਦਾ ਕਿ ਮੈਨੂੰ ਤਾਂ ਇੰਨੇ ਪੈਸੇ ਚਾਹੀਦੇ ਨੇ। ਇਹ ਤੇ ਦੇਣ ਵਾਲੇ ਦੀ ਆਪਣੀ ਮਰਜ਼ੀ ਹੈ। ਇਸ ਲਈ ਪਾਤਸ਼ਾਹ ਕਹਿੰਦੇ ਭਾਈ ਸਿੱਖ ਤੇ ਗੁਰੂ ਦਾ ਰਿਸ਼ਤਾ ਇਸ ਤਰ੍ਹਾਂ ਦਾ ਹੈ, ਤੇਰਾ ਕੰਮ ਅਰਦਾਸ ਕਰਨਾ, ਗੁਰੂ ਦੀ ਆਪਣੀ ਮਰਜ਼ੀ ਹੈ, ਤੂੰ ਦਾਅਵਾ ਨਹੀਂ ਕਰ ਸਕਦਾ ਕਿ ਮੈਨੂੰ ਮਿਲਣਾ ਹੀ ਚਾਹੀਦਾ। ਜੇ ਤੇਰੇ ਅੰਦਰ ਪੇਸ਼ੈਂਸ ਨਹੀਂ, ਲੋਕੀ ਗੁਰਦੁਆਰੇ ਛੱਡ ਜਾਂਦੇ ਨੇ, ਰਸਤੇ ਛੱਡ ਜਾਂਦੇ ਨੇ, ਥਾਂ ਥਾਂ ਤੇ ਭਟਕਣ ਲੱਗ ਪਏ ਨੇ। ਇਹਨੂੰ ਮਹਾਰਾਜ ਨੇ ਕਿਹਾ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਮਹਾਰਾਜ, ਹੋਰ ਦੱਸੋ ਇਹਦੇ ਵਾਸਤੇ ਕੀ ਕਰਨਾ? ਪੇਸ਼ੈਂਸ ਵਧੇ, ਸਹਿਣ ਸ਼ਕਤੀ ਵਧੇ, ਅਸੀਂ ਸਹਿਣ ਲੱਗ ਜਾਈਏ ਤੁਹਾਡਾ ਹੁਕਮ। ਮਹਾਰਾਜ, ਹੋਰ ਕੀ ਕਰਨਾ? ਕਹਿੰਦੇ ਉਹਦੇ ਵਾਸਤੇ ਇੱਕ ਚੀਜ਼ ਹੈ, ਆਪਸ ਕੋ ਕਰ ਕਛ ਨ ਜਨਾਵੈ। ਦੇਖੋ, ਆਪਾਂ ਰਸਤਿਆਂ ਤੇ ਚੱਲ ਕੇ ਆਏ, ਸਹੀ ਸਲਾਮਤ ਲੋਕ ਡਰਾਈਵਰੀ ਉਹ ਕਰਕੇ ਪਹੁੰਚਦੇ ਨੇ ਜਿਨ੍ਹਾਂ ਦੇ ਅੰਦਰ ਪੇਸ਼ੈਂਸ ਵੱਧਦਾ ਹੈ। ਜਿਹੜਾ ਪੇਸ਼ੈਂਸ ਨਾ ਵਧਾਵੇ, ਸਾਈਡ ਨਹੀਂ ਦਿੰਦਾ, ਮੈਂ ਤੇ ਵਿੱਚ ਮਾਰਾਂਗਾ, ਉਹ ਆਪ ਰਸਤੇ ਵਿੱਚ ਹਾਦਸਾਗ੍ਰਸਤ ਹੋ ਜਾਂਦਾ। ਹਜ਼ੂਰ ਨੇ ਕਿਹਾ ਇਹ ਰਿਸ਼ਤਾ ਕਿੱਥੇ ਸਿਰੇ ਚੜ੍ਹਦਾ ਸਿੱਖ ਤੇ ਗੁਰੂ ਦਾ? ਜਦੋਂ ਸਿੱਖ ਜਣਾਵੇ ਹੀ ਨਾ ਕਿ ਮੈਂ। ਆਪਸ ਕੋ ਕਰ ਕਛ ਨ ਜਣਾਵੈ। ਉਹ ਸੇਵਾ ਕਰੇਗਾ ਪਰ ਜਣਾਏਗਾ ਨਹੀਂ ਕਿ ਮੈਂ ਕੀਤੀ। ਉਹ ਨਿਤਨੇਮ ਕਰਦਾ, ਜਣਾਉਂਦਾ ਨਹੀਂ ਮਹਾਰਾਜ ਮੈਨੂੰ ਇੰਨੇ ਸਾਲ ਹੋ ਗਏ ਪਾਠ ਕਰਦੇ। ਨਹੀਂ, ਕਿਉਂਕਿ ਰੱਬ ਦਾਤਾ ਹੈ, ਉਹ ਸਰਬ ਪ੍ਰਤਪਾਲਕ ਹੈ, ਉਹਨੂੰ ਜਣਾਉਣ ਤੋਂ ਬਾਅਦ ਤੁਸੀਂ ਕੁਝ ਵੀ ਨਹੀਂ ਪਾ ਸਕਦੇ। ਮੈਨੂੰ ਇੱਕ ਪੰਜਤੰਤਰ ਗ੍ਰੰਥ ਦੀ ਗਾਥਾ ਯਾਦ ਆਈ, ਇਹ ਕਈ ਵਾਰ live ਤੋਂ ਕਹੀ। ਕਿਸੇ ਨੇ ਬਹੁਤ ਕਠਿਨ ਭਗਤੀ ਕੀਤੀ, ਦਿਨ ਰਾਤ ਮੀਂਹ ਹਨੇਰੀ ਝੱਖੜ ਧੁੱਪ ਸਰਦੀਆਂ ਬਰਸਾਤਾਂ ਸਭ ਚੱਲੀਆਂ। ਕਹਿੰਦੇ ਨੇ ਜਦੋਂ ਉਹਨੂੰ ਬੰਦਗੀ ਕਰਦੇ 12-14 ਸਾਲ ਗੁਜ਼ਰ ਗਏ, ਰੱਬ ਖੁਸ਼ ਹੋ ਗਿਆ, ਇੱਕ ਦਿਨ ਪ੍ਰਗਟ ਹੋ ਗਿਆ। ਰੱਬ ਨੇ ਉਹਨੂੰ ਪ੍ਰਗਟ ਹੋ ਕੇ ਪੁੱਛਿਆ, ਦੱਸ ਵੀ ਕੀ ਚਾਹੀਦਾ? ਤੂੰ ਇੰਨੀ ਬੰਦਗੀ ਕਰਦਾ ਹੈ, ਇੰਨੇ 12-14 ਸਾਲ ਕਠਿਨ ਤਪ ਸਾਧਿਆ, ਧੁੱਪਾਂ ਸਹੀਆਂ ਨੇ, ਬਰਸਾਤਾਂ ਸਹੀਆਂ ਨੇ, ਕਸ਼ਟ ਵਿੱਚ ਰਿਹਾ, ਦੱਸ ਕੀ ਚਾਹੀਦਾ? ਤਾਂ ਜਦੋਂ ਉਹਨੇ ਰੱਬ ਪ੍ਰਗਟ ਕਰ ਲਿਆ ਨਾ, ਇੱਕ ਛਣ ਉਹਦੇ ਅੰਦਰ ਈਗੋ ਰਹਿ ਗਈ ਕਿ ਮੈਂ ਬੰਦਗੀ ਕੀਤੀ ਹੈ। ਕਿਉਂ ਰੱਬ ਮੋਹਰਿਓਂ ਕਹਿ ਰਿਹਾ ਤੂੰ ਬਹੁਤ ਬੰਦਗੀ ਕੀਤੀ ਹੈ, ਦੱਸ ਕੀ ਚਾਹੀਦਾ? ਉਹਨੇ ਕਿਹਾ ਜੀ ਜੋ ਮੇਰਾ ਹਿਸਾਬ ਕਿਤਾਬ ਬਣਦਾ ਉਹ ਦੇ ਦਿਓ। ਕਹਿੰਦੇ ਰੱਬ ਨੇ ਮੋਹਰਿਓਂ ਜਵਾਬ ਦਿੱਤਾ, ਹਿਸਾਬ ਕਿਤਾਬ ਨਹੀਂ ਮੰਗੀਦਾ, ਜੋ ਚਾਹੀਦਾ ਉਹ ਦੱਸ ਕੀ ਚਾਹੀਦਾ, ਤੂੰ ਕੀ ਚਾਹੁੰਦਾ ਉਹ ਇੱਛਾ ਪੂਰੀ ਹੋ ਜਾਏਗੀ, ਪਰ ਹਿਸਾਬ ਨਹੀਂ ਮੰਗੀਦਾ। ਉਹਨੇ ਕਿਹਾ ਜੀ ਨਹੀਂ, ਮੇਰਾ ਹਿਸਾਬ ਕਿਤਾਬ ਪੂਰਾ ਕਰ ਦਿਓ, ਜੋ ਮੇਰਾ ਬਣਦਾ ਉਹ ਦਿਓ। ਅੱਛਾ, ਹਿਸਾਬ ਕਿਤਾਬ ਮੰਗਣ ਦਾ ਮਤਲਬ ਪਤਾ ਕੀ ਹੁੰਦਾ? ਵੀ ਹੁਣ ਨੌਕਰੀ ਨਹੀਂ ਕਰਨੀ। ਨੌਕਰ ਉਨੀ ਦੇਰ ਹਿਸਾਬ ਕਿਤਾਬ ਨਹੀਂ ਮੰਗਦਾ ਤੁਹਾਡੇ ਕੋਲ ਕਿ ਮੇਰਾ ਹਿਸਾਬ ਕਰ ਦਿਓ, ਜਿੰਨੀ ਦੇਰ ਉਹਨੇ ਜੌਬ ਕਰਨੀ ਹੈ। ਜਦੋਂ ਉਹ ਰੱਬ ਨੂੰ ਕਹਿ ਰਿਹਾ, ਕਹਿੰਦਾ ਜੀ ਮੇਰਾ ਹਿਸਾਬ ਪੂਰਾ ਕਰ ਦਿਓ, ਮੈਂ ਇੰਨੇ ਸਾਲ ਕਠਨ ਤਪ ਸਾਧਿਆ, ਭੁੱਖੇ ਪਿਆਸੇ ਰਹਿ ਕੇ, ਧੁੱਪ ਛਾਂ ਮੀਂਹ ਹਨੇਰੀ ਬਰਸਾਤਾਂ ਸਭ ਕੁਛ ਸਿਹਾ, ਸਰਦੀਆਂ ਵਿੱਚ ਬੈਠਾ ਰਿਹਾ। ਰੱਬ ਨੇ ਕਿਹਾ ਤੂੰ ਮੰਗ ਫਿਰ ਕੀ ਚਾਹੀਦਾ? ਉਹਨੇ ਕਿਹਾ ਨਹੀਂ ਜੀ, ਜੋ ਮੇਰਾ ਬਣਦਾ ਦੇ ਦਿਓ। ਰੱਬ ਨੇ ਕਹਿੰਦੇ ਤਿੰਨ ਵਾਰ ਪੁੱਛਿਆ, ਉਹਨੇ ਤਿੰਨੇ ਵਾਰ ਕਿਹਾ ਨਹੀਂ, ਜੋ ਮੇਰਾ ਬਣਦਾ ਦੇ ਦਿਓ। ਰੱਬ ਨੇ ਕਿਹਾ ਹੁਣ ਤੇਰਾ ਹਿਸਾਬ ਬਾਅਦ ਵਿੱਚ ਕਰਾਂਗੇ, ਪਹਿਲਾਂ ਜੇ ਤੂੰ ਲੇਖਾ ਹਿਸਾਬ ਕਹਿੰਦਾ ਉਹੀ ਪੂਰਾ ਕਰ ਲਈਏ। 40 ਸਾਲ ਤੇਰੀ ਉਮਰ ਹੋ ਗਈ ਹੈ, 14 ਸਾਲ ਤੂੰ ਇੱਕ ਪੱਥਰ ਉੱਤੇ ਬਹਿ ਕੇ ਤਪ ਸਾਧਿਆ। ਕਹਿੰਦੇ ਤੈਨੂੰ ਪਤਾ ਹੈ ਇਹ ਪੱਥਰ ਨਿਰਜਿੰਦ ਨਹੀਂ ਹੈ, ਇਹ ਵੀ ਜਿੰਦ ਹੈ।
ਇਹ ਵੀ ਵੱਧਦਾ ਘਟਦਾ ਹੈ। ਹੁਣ ਤੂੰ ਮਰਨ ਤੋਂ ਬਾਅਦ 14 ਸਾਲ ਪੱਥਰ ਬਣ, ਤੇਰੇ ਉੱਤੇ ਇਹ ਬਹਿ ਕੇ ਭਗਤੀ ਕਰੇਗਾ, ਪੱਥਰ ਨਾਲ ਹਿਸਾਬ ਕਿਤਾਬ ਬਰਾਬਰ ਕਰ ਲੈ, ਫਿਰ ਤੈਨੂੰ ਦਵਾਂਗੇ ਲੇਖਾ।